ਹੈਲੋ, ਹਾਂ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਪਛਾਣ ਲਿਆ?
ਹਾਂਜੀ, ਜੋਗਿੰਦਰ ਤਾਇਆ ਜੀ ਬੋਲਦੇ ਹੋ?
ਹਾਂ ਭਾਈ, ਇੱਕ ਤਾਂ ਤੂੰ ਨਾ ਨਵੀਂ ਨਵੀਂ ਵਿਆਹੀ ਆਈ ਹੈ, ਤੈਨੂੰ ਤੀਜਾ ਦਿਨ ਹੀ ਹੋਇਆ। ਮੈਂ ਭਾਈ ਤਾਇਆ ਨਹੀਂ, ਮੈਂ ਤੁਹਾਡਾ ਚਾਚਾ ਸਹੁਰਾ।
ਹਾਂਜੀ, ਸੌਰੀ ਚਾਚਾ ਜੀ, ਜੋਗਿੰਦਰ ਚਾਚਾ ਜੀ।
ਹਾਂ, ਤੂੰ ਮੈਨੂੰ ਤਾਇਆ ਬਣਾ ਕੇ ਤੂੰ ਤਾਂ।
ਉਹ ਮੈਨੂੰ ਮੈਨੂੰ ਤਾਇਆ ਜੀ, ਉਹ ਜਗਰੂਪ ਤਾਇਆ ਜੀ ਵਰਗੀ ਲੱਗੀ ਤੁਸੀਂ ਆਵਾਜ਼।
ਅੱਛਾ ਅੱਛਾ, ਚਲੋ ਕੋਈ ਨਹੀਂ, ਕੋਈ ਨਹੀਂ ਭਾਈ, ਭੁਲੇਖਾ ਲੱਗ ਜਾਂਦਾ ਕਈ ਵਾਰੀ ਤੇ।
ਹਾਂ, ਤੁਹਾਡਾ ਨਾਮ ਵੀ ਇੱਕੋ ਹੈ ਨਾ ਜੋਗਿੰਦਰ ਤੇ ਜਗਰੂਪ, ਫਿਰ ਮੈਂ ਤਾਂ ਕਰਕੇ ਮੈਂ ਤੁਸੀਂ ਜੋਗਿੰਦਰ ਚਾਚਾ ਜੀ ਬੋਲਦੇ ਹੋ ਕਿ ਜਗਰੂਪ ਚਾਚਾ ਜੀ ਹੋ?
ਹਾਂ ਹਾਂ, ਬਿਲ- ਮੈਂ ਜੋਗਿੰਦਰ ਹੈਗਾ ਤੇ ਉਹ ਜਗਰੂਪ ਵੱਡਾ ਆਪਾਂ ਤੋਂ।
ਹਾਂਜੀ।
ਠੀਕ ਹੈ, ਤੇ ਜਿਹੜਾ ਹਰਨਾਮ ਹੈ ਤੁਹਾਡਾ ਸਹੁਰਾ, ਉਹ ਵਿਚਾਲੜਾ ਹੈਗਾ ਆਪਣਾ ਤੋਂ, ਠੀਕ ਹੈ, ਮੈਂ ਛੋਟਾ ਸਭ ਤੋਂ।
ਹਾਂਜੀ।
ਤੇ ਇੱਕ ਤੈਨੂੰ ਮੈਂ ਗੱਲ ਦੱਸਾਂ, ਜੇ ਉਸ ਰਾਤ ਸੁਹਾਗਰਾਤ ਵਾਲੀ ਰਾਤ ਜੇ ਮੈਂ ਨਾ ਨਾ ਆਉਂਦਾ ਤੇ ਸਾਰੇ ਪਰਿਵਾਰ ਦੀ ਇੱਜ਼ਤ ਮਿੱਟੀ 'ਚ ਮਿਲ ਜਾਣੀ ਸੀ। ਸਮ ਸਮਝਦੇ ਆ ਨਾ?
ਹਾਂਜੀ। ਹਾਂਜੀ।
ਮੈਂ ਤੁਹਾਡੇ ਕਮਰੇ ਦੇ ਵਿੱਚ ਦੇਖ ਲਿਆ ਸੀ, ਮੈਂ ਕਿਹਾ ਵੀ ਸਾਡੇ ਵਾਲੇ ਭਤੀਜ ਤੋਂ ਤਾਂ ਨਹੀਂ ਹੁੰਦਾ ਕੁਛ, ਤੂੰ ਲੜੀ ਜਾਂਦੀ ਸੀ ਉਹਦੇ ਨਾਲ। ਫਿਰ ਮੈਂ ਫਿਰ ਮੈਂ ਤੇਰੇ ਕਮਰੇ 'ਚ ਆਇਆ ਤੇ ਮੈਂ ਹੀ ਤੇਰੇ ਨਾਲ ਸਭ ਕੁਝ ਕੀਤਾ ਹਨਾ।
ਹਾਂਜੀ ਚਾਚਾ ਜੀ।
ਉਹ ਤਾਂ ਸੌਂ ਗਿਆ ਸੀਗਾ। ਇੱਕ ਕੰਜਰ ਦਾ ਨਸ਼ੇ ਬਹੁਤ ਕਰਦਾ ਨਾ, ਅਸੀਂ ਤਾਂ ਬਹੁਤ ਕੋਸ਼ਿਸ਼ਾਂ ਕੀਤੀਆਂ। ਅਸੀਂ ਤਾਂ ਵਿਆਹ ਵੀ ਇਹ ਸੋਚ ਕੇ, ਮੈਂ ਇਹ ਪਿਓ ਨੇ ਕਹਿੰਦਾ ਵਿਆਹ ਕਰਦੇ ਸੁਧਰ ਜੂਗਾ। ਮੈਂ ਤੈਨੂੰ ਆਖਿਆ ਸੀ ਕਿਉਂ ਕਿਸੇ ਦੀ ਕੁੜੀ ਨੂੰ ਡੋਬਦਾ।
ਵੈਸੇ ਮੈਨੂੰ ਮੇਰੇ ਨਾਲ ਤਾਂ ਵੈਸੇ ਧੋਖਾ ਹੀ ਹੋਇਆ ਹੈਗਾ, ਪਰ ਉਹਨੇ ਮੇਰੀ ਸਹੁੰ ਖਾਧੀ ਹੈਗੀ ਤੇ ਕਹਿੰਦਾ ਮੈਂ ਨਹੀਂ ਕਰਦਾ ਅੱਜ ਤੋਂ ਬਾਅਦ ਕੁਲਦੀਪ, ਕਹਿੰਦਾ ਮੈਂ ਨਹੀਂ ਨਸ਼ੇ ਕਰਦਾ ਗਾ।
ਅੱਛਾ।
ਹਾਂਜੀ, ਮੈਂ ਨਸ਼ੇ ਨਹੀਂ ਕਰਦਾ, ਮੈਂ ਵਧੀਆ ਬਣ ਠਣ ਕੇ ਰਿਹਾ ਕਰੂੰਗਾ ਤੇ ਹੋਸ਼ 'ਚ ਰਿਹਾ ਕਰੂੰਗਾ, ਮੈਂ ਤੈਨੂੰ ਸਮਝੂੰਗਾ, ਮੈਨੂੰ ਸਹੁੰ ਖਾਧੀ ਉਹਨੇ।
ਪਰ ਸਹੁੰ ਖਾਧੀ ਕੀ ਕਰੂਗੀ ਨਾ, ਫਿਰ ਉਦੋਂ ਤਾਂ ਸਰੀਰ ਉੱਠਦਾ ਨਹੀਂ ਸੀ ਉਹਦਾ, ਤੂੰ ਤਾਂ ਹੀ ਤਾਂ ਤੂੰ ਰੌਲਾ ਪਾਉਂਦੀ ਸੀ।
ਫਿਰ ਇੱਕ ਕੁੜੀ ਆਪਦੇ ਅਰਮਾਨਾਂ ਨੂੰ ਪੱਚੀ ਸਾਲ ਤਾਈਂ ਦੱਬ ਕੇ ਰੱਖਦੀ ਹੈਗੀ, ਕਾਹਦੇ ਵਾਸਤੇ? ਫਿਰ ਉਹਨੂੰ ਤਾਂ ਚਾਹੀਦਾ ਹੀ ਹੁੰਦਾ ਨਾ, ਤੁਸੀਂ ਸਮਝਦਾਰ ਹੋ ਆਪ।
ਸਮਝ ਦੱਸਦੇ ਭਾਈ, ਮੈਂ ਹੀ ਸਮਝਦਾਰੀ ਦਿਖਾਈ। ਮੈਂ ਕਿਹਾ ਵੀ ਸਾਰੇ ਰਿਸ਼ਤੇ ਬੰਧਨ ਫਿਰ ਮੈਂ ਹੀ ਤੋੜੇ ਉਸ ਟਾਈਮ ਵੀ। ਹੁਣ ਹੁਣ ਹੈ ਵੀ ਜੋਗਿੰਦਰਾ ਵੀ ਹੁਣ ਮੌਕਾ ਹੈ ਵੀ ਜੇ ਤੂੰ ਸਾਂਭ ਸਕਦਾ ਤਾਂ, ਜੇ ਮੈਂ ਮੌਕਾ ਨਾ।
ਤੁਸੀਂ ਮੌਕਾ ਵੀ ਸਾਂਭ ਲਿਆ, ਤੁਸੀਂ ਸਰੀਰ ਵੀ ਬਹੁਤ ਸਾਂਭ ਰੱਖਿਆ ਚਾਚਾ ਜੀ।
ਹਾਂ, ਉਹ ਸਾਂਭ ਉਹ ਤਾਂ ਸ਼ਾਇਦ ਹੁਣ ਤੇਰੇ ਕਰਮਾਂ 'ਚ ਮਿਲਣਾ ਸੀ ਉਸ ਰਾਤ, ਹਨਾ।
ਸਰੀਰ ਤੁਸੀਂ ਕਮਾਇਆ ਹੈਗਾ। ਹੁਣ ਹੋਰ ਕਦੋਂ ਤੱਕ, ਮੈਂ ਤਾਂ ਵੇਟ ਕਰਦੀ ਹਾਂ ਵੀ ਕਦੋਂ ਤੱਕ ਤੁਸੀਂ ਦੁਬਾਰਾ ਆਉਂਗੇ।
ਮੈਂ ਤਾਂ ਇੱਥੇ ਰਹਿੰਦਾ ਭਾਈ, ਨਾਲਲਾ ਘਰ ਹੀ ਆਪਣਾ ਹੈ। ਹਜੇ ਤੀਜਾ ਦਿਨ ਹੈ, ਤੂੰ ਤਾਂ ਕਿਹੜਾ ਉਹਦੇ ਫੇਰਾ ਫੂਰਾ ਪਾਉਣ ਗਈ ਹੈ ਮੈਨੂੰ ਲੱਗਦਾ ਤੂੰ, ਹਨਾ। ਮੈਨੂੰ ਦੱਸਿਆ ਸੀ ਬਾਈ ਨੇ ਅੱਜ।
ਹੂੰ ਹੂੰ।
ਤੇ ਆਏਂਗੀ ਤਾਂ ਭਾਈ ਫਿਰ ਮੈਂ ਤਾਂ ਤੇਰੇ ਵਾਸਤੇ ਹਾਜ਼ਰ ਹੀ ਹਾਂ ਹਮੇਸ਼ਾ। ਹੁਣ ਤੂੰ ਦੱਸ ਵੀ ਕਿਵੇਂ ਕਰਨਾ ਵੀ ਮੇਰੇ ਨਾਲ ਅੱਗੇ, ਤੈਨੂੰ ਕਿਵੇਂ ਲੱਗਿਆ ਉਸ ਵਾਲੀ ਰਾਤ ਉਸ ਦਿਨ?
ਚਾਚਾ ਜੀ, ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ ਉਹ ਗੱਲਾਂ।
ਹੂੰ, ਉਹ ਗੱਲਾਂ ਸ਼ਬਦਾਂ ਵਿੱਚ ਬਿਆਨ ਵੀ ਨਹੀਂ ਹੁੰਦੀਆਂ ਤੇ ਫੋਨ ਦੇ ਉੱਤੇ ਇੰਨੀਆਂ ਇਹੋ ਜਿਹੀਆਂ ਗੱਲਾਂ ਕਰਦਿਆਂ ਤਾਂ ਹੋਰ ਬੰਦੇ ਦਾ ਮਨ ਉਤਾਵਲਾ ਹੋ ਜਾਂਦਾ, ਚੰਚਲ ਹੋ ਜਾਂਦਾ ਹੈ, ਹਨਾ।
ਹਾਂਜੀ, ਮੈਨੂੰ ਪਤਾ ਤੜਪਣ ਹੋ ਜਾਂਦੀ ਹੈ ਨਾ, ਤੜਫਣਾ ਹੋ ਜਾਂਦੀ ਹੈ ਤੇ ਸਾਰਾ ਕੁਛ ਰੋਮ ਰੋਮ ਖੜਾ ਹੋ ਜਾਂਦਾ।
ਹਾਂ, ਇੱਕ ਤੈਨੂੰ ਪਤਾ ਹਾਂ ਤੇ ਅੱਸੂ ਦਾ ਮਹੀਨਾ ਹੈ ਤੇ ਆਉਂਦੀ ਠੰਡ ਹੈ ਤੇ ਹੁਣ ਮੈਂ ਬਾਹਰ ਖੜਾ ਗੱਲ ਕਰੀ ਜਾਂਦਾ ਤੇ ਇੱਧਰੋਂ ਹਵਾ ਆਉਂਦੀ ਹੈ ਤੇ ਚੀਰਦੀ ਆਉਂਦੀ ਹੈ ਤੇ ਤੇਰੀ ਜੱਫੀ ਯਾਦ ਆ ਜਾਂਦੀ। ਹੁਣ ਕੀ ਕਰਾਂ ਮੈਂ, ਦੱਸ?
ਅੱਛਾ ਜੀ।
ਹੂੰ, ਆਉਂਦੀ ਹੈ ਨਾ? ਸ਼ਾਇਦ ਤੈਨੂੰ ਵੀ ਆਉਂਦੀ ਹੋਵੇ।
ਬਹੁਤ ਆਉਂਦੀ ਜੀ।
ਪਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਤੂੰ ਜਵਾਨੀ ਸਾਂਭ ਕੇ ਕਿਸੇ ਵਾਸਤੇ ਰੱਖੀ ਸੀ, ਪਰ ਮਿਲ ਮੇਰੇ ਕਰਮਾਂ 'ਚ ਗਈ। ਪਤਾ ਨਹੀਂ ਕਿਹੜੇ ਜਨਮਾਂ ਦਾ ਪੁੰਨ ਮੈਂ ਕੀਤਾ ਹੋਊ ਜੋ ਤੇਰਾ ਸਭ ਕੁਝ ਮੈਨੂੰ ਮਿਲ ਗਿਆ, ਹਨਾ।
ਕੁਛ ਕੀਤਾ ਹੀ ਹੋਣਾ, ਕੁਛ ਤਾਂ ਤੁਸੀਂ ਪੁੰਨ ਕੀਤਾ ਹੀ ਹੈ ਜੋ ਤੁਹਾਨੂੰ ਮਿਲਿਆ।
ਹਾਂ, ਪੁੰਨ ਤਾਂ ਕੀਤਾ ਹੀ ਹੈ, ਪੁੰਨ ਦੇ ਨਾਲ ਨਾਲ ਫਲੀਆਂ ਵੀ ਮਿਲ ਗਈਆਂ ਮੈਨੂੰ ਤੇਰੀਆਂ।
ਜੱਫੀਆਂ ਤਾਂ ਚਾਚਾ ਜੀ ਤੁਹਾਡੀਆਂ ਬਹੁਤ ਜ਼ਿਆਦਾ ਯਾਦ ਆਉਂਦੀਆਂ, ਬਹੁਤ ਜ਼ਿਆਦਾ। ਰੋਮ ਰੋਮ ਖੜਾ ਹੋ ਜਾਂਦਾ ਹੈ, ਰੋਂਗਟੇ ਖੜੇ ਹੋ ਜਾਂਦੇ ਆ ਵੀ ਇੰਨਾ ਜ਼ਿਆਦਾ, ਬਸ ਫਿਰ ਮੈਂ ਆਪਣੇ ਆਪ ਨੂੰ ਸੰਭਾਲ ਨਹੀਂ ਪਾਉਂਦੀ।
ਹੁਣ ਦੱਸ ਵੀ ਹੁਣ ਕਦੋਂ ਆਏਂਗੀ ਤੂੰ? ਛੇਤੀ ਛੇਤੀ ਆ ਜਾ, ਮੈਂ ਬਹੁਤ ਮਿਸ ਕਰੀ ਜਾਂਦਾ ਤੈਨੂੰ। ਹੂੰ।
ਮੈਂ ਬਹੁਤ ਮਿਸ ਕਰ ਰਹੀ ਹਾਂ ਤੁਹਾਨੂੰ।
ਸੱਚੀ ਮੈਂ ਤਾਂ ਮੈਥੋਂ ਨਾ ਦੋ ਰਾਤਾਂ ਨਾ ਬਹੁਤ ਔਖੀਆਂ ਟਪਾਈਆਂ ਮੈਂ। ਮੈਂ ਐਸਾ ਤੇਰੇ ਨਾਲ ਪਤਾ ਨਹੀਂ ਕਿਵੇਂ ਉਹ ਰੱਬ ਨੇ ਮਿਹਰ ਕਰਤੀ ਤੇ ਸੰਬੰਧ ਬਣ ਗਿਆ, ਪਰ ਉਸ ਤੋਂ ਬਾਅਦ ਰਹਿ ਨਹੀਂ ਹੁੰਦਾ ਹੁਣ ਸੱਚੀ। ਕਿਵੇਂ ਸ਼ਬਦਾਂ 'ਚ ਬਿਆਨ ਕਰਾਂ ਇਸ ਗੱਲ ਨੂੰ ਮੈਂ।
ਮੈਥੋਂ ਤਾਂ ਆਪ ਨਹੀਂ ਰਹਿ ਹੁੰਦਾ ਚਾਚਾ ਜੀ।
ਹੂੰ। ਹੁਣ ਤੂੰ ਇਹ ਦੱਸ ਵੀ ਆਪਾਂ ਉਹਦੇ ਵਾਲਾ ਸੁਖਵੰਤ ਦਾ ਉਹਦਾ ਇਲਾਜ ਕਰਾਈਏ ਜਾਂ ਫਿਰ ਕੀ ਕਰੀਏ ਆਪਾਂ ਉਹਦਾ?
ਇਲਾਜ ਤਾਂ ਚਾਚਾ ਜੀ ਦੇਖੋ ਕਰਾਉਣਾ ਹੀ ਪਊਗਾ।
ਇਲਾਜ ਕਰਾਉਣਾ ਪਊਗਾ, ਪਰ ਇਹ ਗੱਲ ਹੈ ਵੀ ਮੇਰੇ ਨਾਲ ਇੱਕ ਵਾਅਦਾ ਕਰਨਾ ਪਊ। ਇਲਾਜ ਤਾਂ ਮੈਂ ਕਰਵਾ ਦੂੰਗਾ ਉਹਦਾ।
ਹਾਂਜੀ।
ਮੈਂ ਮੇਰੇ ਨਾਲ ਵਾਅਦਾ ਕਰਨਾ ਪਊ, ਕਦੇ ਕੱਲ੍ਹ ਨੂੰ ਤੂੰ ਮੇਰੇ ਨਾਲ ਰਿਲੇਸ਼ਨ ਨਾ ਰੱਖੇ ਵੀ ਉਹ ਸਹੀ ਹੋ ਗਿਆ, ਫਿਰ ਇਹ ਨਹੀਂ ਗਾ ਵੀ ਮੈਂ ਰੱਖ ਲਿਆ ਕਰੀ ਕਦੇ ਕਿ।
ਨਹੀਂ, ਮੈਂ ਮੈਂ ਦੋਨਾਂ ਨਾਲ ਹੀ ਰੱਖੂੰਗੀ, ਘਰ ਵੀ ਚਲਾਉਂਗੀ, ਤੁਹਾਡੇ ਨਾਲ ਵੀ ਰੱਖੂੰਗੀ ਵਧੀਆ।
ਹਾਂ, ਤੇ ਦੇਖ ਆਪਾਂ ਨਾ ਕਦੇ ਮੈਂ ਤੇਰੇ ਤੋਂ ਬਾਹਰ ਨਹੀਂ ਜਾਂਦਾ ਹਨਾ, ਮੈਂ ਕਦੇ ਕੋਈ ਕਿਸੇ ਨਾਲ ਕੋਈ ਜ਼ਿਕਰ ਨਹੀਂ ਕਰਦਾ। ਹੂੰ।
ਕਰਨਾ ਵੀ ਨਹੀਂ ਚਾਹੀਦਾ, ਨਹੀਂ ਤਾਂ ਮਿੱਟੀ 'ਚ ਮਿਲ ਜੂਗੀ ਸਾਰੀ ਕਰੀ ਕਰਾਈ।
ਹਾਂ, ਆਪਾਂ ਇਸ ਚੀਜ਼ ਦਾ ਧਿਆਨ ਰੱਖਣਾ ਹੈਗਾ। ਤੂੰ ਵੀ ਧਿਆਨ ਰੱਖਣਾ ਵੀ ਕਦੇ ਕੋਈ ਇੱਧਰ ਉੱਧਰ ਗੱਲ ਨਾ ਲੀਕ ਹੋ ਜੇ, ਹਨਾ।
ਨਾ ਨਾ ਚਾਚਾ ਜੀ, ਮੇਰੇ ਕੰਨੀਓ ਨਿਸ਼ਚਿੰਤ ਰਹੋ ਜਮਾਂ ਹੀ ਤੁਸੀਂ।
ਹਾਂ, ਲੀਕ ਨਹੀਂ ਕਰਨੀ ਆਪਾਂ ਗੱਲ ਕਿਸੇ ਪਾਸਿਓਂ ਵੀ। ਤੇ ਆਏਂਗੀ ਕਦੋਂ ਹੁਣ ਤੂੰ ਪੁੱਠੀ, ਕਦੋਂ ਆਏਂਗੀ ਇੱਥੇ?
ਤੁਸੀਂ ਵੀ ਜ਼ਿਆਦਾ ਨਾ ਕਰਿਆ ਕਰੋ ਵੀ ਨੀਤੂ ਕਦੋਂ ਆਊਗੀ, ਨੀਤੂ ਕਦੋਂ ਆਊਗੀ ਫਿਰ। ਹੂੰ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਮੇਰੀ ਗੱਲ ਸੁਣ ਇੱਕ ਫਿਰ ਹੁਣ।
ਹਾਂਜੀ।
ਆਏਂਗੀ ਕਦੋਂ ਹੁਣ, ਮੈਨੂੰ ਪੱਕਾ ਦੱਸ ਦੇ।
ਮੈਂ ਬਸ ਦੋ ਕੁ ਦਿਨ ਹੋਰ ਹੈ।
ਅੱਛਾ।
ਜੀ।
ਜਲਦੀ ਆ ਜਾ ਨੀਤੂ ਪੁੱਤ। ਜੀ ਨਹੀਂ ਲੱਗ।
ਤੁਸੀਂ ਨਾਲ ਨਾਲ ਆ ਜਿਓ।
ਬਸ ਠੀਕ।
ਸੰਦੀਪ ਦੇ ਨਾਲ ਆ ਜਿਓ ਮੈਨੂੰ ਲੈਣ।
ਮੈਂ ਉਹਦੇ ਨਾਲ ਹੀ ਆ ਜਾਊਂਗਾ ਲੈਣ ਉਹਦੇ। ਠੀਕ ਹੈ।
ਠੀਕ ਹੈ ਜੀ। ਠੀਕ ਹੈ ਚਾਚਾ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਪੁੱਤ। ਠੀਕ ਹੈ, ਸਤਿ ਸ਼੍ਰੀ ਅਕਾਲ ਪੁੱਤ।